ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗਾਜ਼ਾ ਦੇ ਪੁਨਰ ਨਿਰਮਾਣ ਲਈ ਲਿਆਂਦੀ ਗਈ ਯੋਜਨਾ ਤੇ ਮੁਸਲਿਮ ਦੇਸ਼ਾਂ ਵਿੱਚ ਕਾਫੀ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ। ਫਿਲਸਤੀਨੀ ਆਪਣੀ ਯੋਜਨਾ ਵਿੱਚ ਕਿਤੇ ਹੋਰ ਬਸਣ ਅਤੇ ਗਾਜ਼ਾ ਨੂੰ ਮਿਡਲ ਈਸਟ ਰਿਵੇਰਾ ਯਾਨੀ ਸੈਰ ਸਪਾਟਾ ਸਥਾਨ ਵਜੋਂ ਵਿਕਸਿਤ ਕਰਨ ਦੀ ਗੱਲ ਤੇ ਨਾਰਾਜ਼ ਹਨ। ਟਰੰਪ ਦੀ ਯੋਜਨਾ ਤੋਂ ਨਾਰਾਜ਼ ਅਰਬ ਦੇਸ਼ਾਂ ਦੇ ਨੇਤਾਵਾਂ ਨੇ ਗਾਜ਼ਾ ਲਈ ਮਿਸਰ ਦੀ ਪੁਨਰ ਨਿਰਮਾਣ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਗਾਜ਼ਾ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਯੋਜਨਾ ਖਿਲਾਫ ਜ਼ਿਆਦਾਤਰ ਅਰਬ ਦੇਸ਼ ਇਕਜੁੱਟ ਹੋ ਗਏ ਹਨ। ਜੇਦਾਹ, ਸਾਊਦੀ ਅਰਬ ਵਿੱਚ ਇੱਕ ਐਮਰਜੈਂਸੀ ਮੀਟਿੰਗ ਬੁਲਾਈ ਗਈ। ਅਰਬ ਸਾਗਰ ਦੇ ਨੇਤਾਵਾਂ ਨੇ ਗਾਜ਼ਾ ਨੂੰ ਸ਼ਾਮਿਲ ਕਰਨ ਦੀ ਟਰੰਪ ਦੀ ਯੋਜਨਾ ਦੇ ਖਿਲਾਫ ਅਰਬ ਲੀਗ ਦੇ ਮਤੇ ਦਾ ਸਮਰਥਨ ਕੀਤਾ। 3 ਦਿਨ ਪਹਿਲਾਂ ਮਿਸਰ ਨੇ ਕਾਹਿਰਾ ਵਿੱਚ ਇੱਕ ਸਿਖਰ ਸੰਮੇਲਨ ਵਿੱਚ ਗਾਜ਼ਾ ਦੇ ਪੁਨਰ ਨਿਰਮਾਣ ਲਈ ਇੱਕ ਯੋਜਨਾ ਪੇਸ਼ ਕੀਤੀ ਸੀ। ਟਰੰਪ ਦੀ ਗਾਜ਼ਾ ਯੋਜਨਾ ਨੂੰ ਅਰਬ ਦੇਸ਼ਾਂ ਵੱਲੋਂ ਚੁਣੌਤੀ ਦਿੱਤੀ ਗਈ ਹੈ। ਇਸਲਾਮਿਕ ਸਹਿਯੋਗ ਸੰਗਠਨ ਯਾਨੀ ਕਿ OIC ਨੇ ਗਾਜ਼ਾ ਤੇ ਕਬਜ਼ਾ ਕਰਨ ਦੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਯੋਜਨਾ ਵਿਰੁੱਧ ਅਰਬ ਲੀਗ ਦੇ ਪ੍ਰਸਤਾਵ ਦਾ ਸਮਰਥਨ ਕੀਤਾ ਹੈ। ਸਾਊਦੀ ਅਰਬ ਦੇ ਜੇਦਾਹ ਵਿੱਚ ਇੱਕ ਐਮਰਜੈਂਸੀ ਮੀਟਿੰਗ ਵਿੱਚ ਇਹ ਪ੍ਰਸਤਾਵ ਦਾ ਸਮਰਥਨ ਕੀਤਾ ਗਿਆ। ਇਸ ਤੋਂ 3 ਦਿਨ ਪਹਿਲਾਂ ਹੀ ਮਿਸਰ ਨੇ ਕਾਹਿਰਾ ਵਿੱਚ ਇੱਕ ਸੰਮੇਲਨ ਕੀਤਾ ਸੀ, ਜਿਸ ਵਿੱਚ ਗਾਜ਼ਾ ਦੇ ਪੁਨਰ ਨਿਰਮਾਣ ਲਈ ਇੱਕ ਯੋਜਨਾ ਪੇਸ਼ ਕੀਤੀ ਗਈ ਸੀ, ਜਿਸ ਨੂੰ ਅਰਬ ਦੇਸ਼ਾਂ ਦਾ ਪੂਰਾ ਸਮਰਥਨ ਮਿਲਿਆ ਹੈ। ਮਿਸਰ ਦੀ ਇਹ ਯੋਜਨਾ 53 ਅਰਬ ਡਾਲਰ ਦੀ ਹੈ। ਇਸ ਨੂੰ ਪੂਰਾ ਹੋਣ ਵਿੱਚ 5 ਸਾਲ ਲੱਗ ਸਕਦੇ ਨੇ। ਇਸ ਵਿੱਚ ਗਾਜ਼ਾ ਦੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ। ਇਸ ਤੋਂ ਇਲਾਵਾ ਇਹ ਯੋਜਨਾ 'ਚ ਹਸਪਤਾਲ, ਪਾਰਕ ਅਤੇ ਏਅਰਪੋਰਟ ਦੀ ਵੀ ਗੱਲ ਹੋਈ ਹੈ। ਇਸ ਯੋਜਨਾ ਦੇ ਤਹਿਤ ਗਾਜ਼ਾ ਪੱਟੀ ਦੇ ਲੋਕ ਗਾਜ਼ਾ ਵਿੱਚ ਹੀ ਰਹਿਣਗੇ। ਉਹਨਾਂ ਨੂੰ ਗਾਜ਼ਾ ਛੱਡ ਕੇ ਕਿਤੇ ਵੀ ਜਾਣ ਦੀ ਲੋੜ ਨਹੀਂ ਪਵੇਗੀ। ਹਾਲ ਹੀ 'ਚ ਟਰੰਪ ਨੇ ਗਾਜ਼ਾ ਨੂੰ Riviera of the Middle East ਯਾਨੀ ਕਿ ਮੱਧ ਪੂਰਬ ਦੀ ਸਭ ਤੋਂ ਖੂਬਸੂਰਤ ਜਗ੍ਹਾ ਬਣਾਉਣ ਦੀ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਗਾਜ਼ਾ ਦੇ ਪੁਨਰ ਨਿਰਮਾਣ ਲਈ ਫਿਲਸਤੀਨੀਆਂ ਨੂੰ ਉੱਥੋਂ ਕਿਤੇ ਹੋਰ ਹਿਜਰਤ ਕਰਨਾ ਪਵੇਗਾ। ਟਰੰਪ ਦੇ ਇਸ ਬਿਆਨ ਨੇ ਮੱਧ ਪੂਰਬ ਵਿੱਚ ਹਲਚਲ ਮਚਾ ਦਿੱਤੀ ਹੈ। ਅਰਬ ਦੇਸ਼ਾਂ ਨੇ ਟਰੰਪ ਦੀ ਯੋਜਨਾ ਨੂੰ ਰੱਦ ਕਰ ਦਿੱਤਾ। ਗਾਜ਼ਾ ਨੂੰ ਲੈ ਕੇ ਟਰੰਪ ਦੀ ਯੋਜਨਾ ਖਿਲਾਫ ਅਰਬ ਦੇਸ਼ ਇੱਕ ਹੋ ਚੁੱਕੇ ਨੇ। ਦੱਸਣਯੋਗ ਹੈ ਕਿ 7 ਅਕਤੂਬਰ 2023 ਨੂੰ ਸ਼ੁਰੂ ਹੋਈ ਇਜ਼ਰਾਈਲ ਤੇ ਹਮਾਸ ਜੰਗ ਵਿੱਚ ਫਿਲਸਤੀਨੀ ਸ਼ਹਿਰ ਗਾਜ਼ਾ ਤਬਾਹ ਹੋ ਗਿਆ ਸੀ। ਕੁਝ ਸਮਾਂ ਪਹਿਲਾਂ ਦੋਵਾਂ ਧਿਰਾਂ ਵਿੱਚ ਜੰਗਬੰਦੀ ਹੋਈ ਹੈ।